ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ 'ਚ ਆਪਾਂ ਛੇ ਤੋਂ ਲੈ ਕੇ ਦਸ ਸਤੰਬਰ ਪੰਜਾਬ ਦੇ ਮੌਸਮ ਦੀ ਕਰਾਂਗੇ, ਕਿਹਨਾਂ ਭਾਗਾਂ 'ਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ, ਟਾਈਮ ਵਿੱਚ ਕਿੰਨਾ ਕੁ ਵਾਧਾ ਘਾਟਾ ਦੇਖਣ ਨੂੰ ਮਿਲੂਗਾ, ਕਿਸਾਨ ਵੀਰਾਂ ਲਈ ਆਪਣੇ ਕੀ ਅਪਡੇਟ ਆਉਣ ਵਾਲੇ ਦਿਨਾਂ 'ਚ, ਇਹ ਸਾਰਾ ਕੁਝ ਜਾਣਨ ਲਈ ਆਪਣੀ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਿਸਾਨ ਵੀਰਾਂ ਆਪ ਨੂੰ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਛੇ ਸਤੰਬਰ ਪੰਜਾਬ ਦੇ ਸਾਢੇ ਨੌ ਵੱਜ ਚੁੱਕੇ ਨੇ ਸਵੇਰ ਦੇ, ਲਾਈਵ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਲਗਭਗ ਦੁਆਬੇ ਦੀ ਸਾਈਡ ਹੋ ਗਏ, ਮੱਧ ਭਾਗ ਹੋ ਗਏ ਜਾਂ ਪੂਰਬੀ ਭਾਗ ਥੋੜ੍ਹੇ ਬਹੁਤੇ ਮਾਲਵੇ ਦੇ ਹੋ ਗਏ, ਇਹਨਾਂ 'ਚ ਬੱਦਲਵਾਈ ਬਣੀ ਹੋਈ ਹੈ ਤੇ ਮੀਂਹ ਵੀ ਦੇਖਣ ਨੂੰ ਮਿਲ ਰਿਹਾ, ਮੀਂਹ ਝੱਟ ਇਹਨਾਂ ਵਿੱਚ ਲੱਗੀ ਹੈ। ਤੁਸੀਂ ਹੁਣ ਦੇਖ ਸਕਦੇ ਹੋ ਰਡਾਰ ਐਪ, ਲੁਧਿਆਣੇ ਦੇ ਆਪਣੇ ਕਾਫੀ ਭਾਗ 'ਚ ਥੋੜ੍ਹਾ ਜਿਹਾ ਭਾਰੀ ਮੀਂਹ ਝੱਟ ਵੀ ਦੇਖਣ ਨੂੰ ਮਿਲ ਰਹੀ ਹੈ। ਛੱਟਦਾਰ ਮੀਂਹ ਆਪਣੇ ਦਸ ਵੀਹ ਮਿੰਟ ਜਿਹੜਾ ਹੁੰਦਾ ਹੈ। ਬਾਕੀ ਕੋਈ ਝੜੀ ਨੂੰ ਬਰਸਾਤ ਦੀ ਉਮੀਦ ਨਹੀਂ ਹੈ। ਬਾਕੀ ਆਪਾਂ ਜ਼ਿਲ੍ਹੇ ਬਾਰੇ ਗੱਲ ਕਰ ਲੈਂਦੇ ਹਾਂ, ਅੱਜ ਕਿਹਨਾਂ ਵਿੱਚ ਥੋੜ੍ਹੀ ਮੀਂਹ ਜ਼ਿਆਦਾ ਅਸਾਰ ਹਨ। ਲਗਭਗ ਪੰਜਾਬ ਦੇ ਆਪਣੇ ਇੰਨੇ ਭਾਗਾਂ ਵਿੱਚ ਜ਼ਿਆਦਾ ਮੀਂਹ ਦੇਖਣ ਨੂੰ ਮਿਲ ਰਿਹਾ। ਲੁਧਿਆਣੇ ਦੇ ਕਈ ਭਾਗ ਹੋ ਗਏ, ਨਵਾਂ ਸ਼ਹਿਰ ਦੇ, ਰੂਪਨਗਰ ਦੇ ਹੋ ਗਏ, ਇਹਨਾਂ 'ਚ ਵਧੀਆ ਝੱਟ ਦੇਖਣ ਨੂੰ ਮਿਲ ਰਹੀ ਹੈ ਇਸ ਵਕਤ। ਬਾਕੀ ਫਤਿਹਗੜ੍ਹ ਸਾਹਿਬ, ਐਸਸੀਐਸ ਨਗਰ, ਪਟਿਆਲਾ, ਇਹਨਾਂ 'ਚੋਂ ਥੋੜ੍ਹੀ ਵਧੀਆ ਝੱਟ ਦੇਖਣ ਨੂੰ ਮਿਲੀ। ਥੋੜ੍ਹੇ ਬਹੁਤ ਸੰਗਰੂਰ ਦੇ ਭਾਗ ਹੋ ਗਏ ਤੇ ਹੁਸ਼ਿਆਰਪੁਰ ਦੇ, ਪਠਾਨਕੋਟ ਦੇ ਭਾਗ ਹੋ ਗਏ, ਇਹਨਾਂ 'ਚ ਵੀ ਮੀਂਹ ਦੇਖਣ ਨੂੰ ਮਿਲ ਸਕਦਾ। ਤੇ ਕਪੂਰਥਲਾ ਜਲੰਧਰ ਦੇ ਭਾਗ ਹੋ ਗਏ, ਗੁਰਦਾਸਪੁਰ ਦੇ ਹੋ ਗਏ, ਪਠਾਨਕੋਟ ਦੇ ਹੋ ਗਏ, ਇਹਨਾਂ 'ਚ ਵੀ ਹਲਕਾ ਜਿਹਾ ਫੁਲਕਾ ਮੀਂਹ ਦੇਖਣ ਨੂੰ ਮਿਲ ਸਕਦਾ। ਸਾਡਾ ਏਰੀਆ ਕਪੂਰਥਲਾ ਹੈ, ਸਾਡੇ ਏਰੀਏ 'ਚ ਵੀ ਬੂੰਦਾਬਾਂਦੀ ਹੋਈ, ਇਹਨਾਂ 'ਚ ਬੂੰਦਾਬਾਂਦੀ ਹੋ ਸਕਦੀ ਹੈ। ਥੋੜ੍ਹੇ ਤੇਜ਼ ਮੀਂਹ ਦੇ ਆਪਣੇ ਅਸਾਰ ਲੁਧਿਆਣਾ, ਨਵਾਂ ਸ਼ਹਿਰ, ਥੋੜ੍ਹੇ ਬਹੁਤ ਜਲੰਧਰ ਦੇ ਭਾਗ, ਰੂਪਨਗਰ, ਐਸਸੀਐਸ ਨਗਰ, ਫਤਿਹਗੜ੍ਹ ਸਾਹਿਬ ਤੇ ਥੋੜ੍ਹੇ ਬਹੁਤੇ ਪਟਿਆਲੇ ਦੇ ਭਾਗ ਇਹਨਾਂ ਵਿੱਚ ਬਣ ਰਹੇ ਹਨ। ਬਾਕੀ ਪੰਜਾਬ 'ਚ ਆਪਣੇ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਗੱਲ ਕਰੀਏ ਸੱਤ ਸਤੰਬਰ, ਸੱਤ ਸੱਤ ਸਤੰਬਰ ਫੇਰ ਥੋੜ੍ਹੇ ਜਿਹੇ ਅਸਾਰ ਵਧੇ ਹਨ ਮੀਂਹ ਦੇ। ਆਪਣੇ ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਐਸਸੀਐਸ ਨਗਰ, ਰੂਪਨਗਰ ਦੇ ਭਾਗ ਹੋਏ, ਹੁਸ਼ਿਆਰਪੁਰ ਦੇ, ਪਠਾਨਕੋਟ ਦੇ, ਇਹਨਾਂ 'ਚ ਥੋੜ੍ਹਾ ਜਿਹਾ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ, ਹਲਕੇ ਤੋਂ ਭਾਰੀ ਮੀਂਹ ਜਾਂ ਦਰਮਿਆਨਾ ਥੋੜ੍ਹਾ ਜਿਹਾ ਮੀਂਹ। ਬਾਕੀ ਸਾਰੇ ਪੰਜਾਬ 'ਚ ਆਪਣੇ ਹਲਕਾ ਫੁਲਕਾ ਮੀਂਹ ਦੇਖਣ ਨੂੰ ਮਿਲੂਗਾ, ਬੂੰਦਾਬਾਂਦੀ ਜਾਂ ਮਾੜਾ ਮੋਟਾ ਦਸ ਵੀਹ ਮਿੰਟ ਲਈ ਮਾੜਾ ਮੋਟਾ ਤੇਜ਼ ਮੀਂਹ ਦੇਖਣ ਨੂੰ ਮਿਲ ਗਿਆ। ਤੇ ਅੱਠ ਸਤੰਬਰ ਨੂੰ ਫੇਰ ਥੋੜ੍ਹੀ ਜਿਹੀ ਮੀਂਹ ਦੀ ਗੱਜ ਘਟਾਈ ਹੈ। ਪਠਾਨਕੋਟ 'ਚ ਥੋੜ੍ਹਾ ਜਿਹਾ ਭਾਰੀ ਮੀਂਹ ਦੇਖਣ ਨੂੰ ਮਿਲੂਗਾ। ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਸੀਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ 'ਚ ਹਲਕੇ ਤੋਂ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਤੇ ਆਪਣੇ ਅੰਮ੍ਰਿਤਸਰ, ਕਪੂਰਥਲਾ, ਜਲੰਧਰ ਦੇ ਭਾਗ ਹੋ ਗਏ, ਲੁਧਿਆਣਾ ਦੇ, ਸੰਗਰੂਰ ਦੇ, ਇਹਨਾਂ 'ਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ ਅੱਠ ਸਤੰਬਰ ਨੂੰ। ਫਿਰ ਆਪਾਂ ਗੱਲ ਕਰੀਏ ਨੌ ਸਤੰਬਰ ਦੀ। ਨੌ ਸਤੰਬਰ ਨੂੰ ਆਪਣੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਸੀਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ ਦੇ ਭਾਗ, ਇਹਨਾਂ ਵਿੱਚ ਹਲਕੇ ਤੋਂ ਦਰਮਿਆਨਾ ਥੋੜ੍ਹਾ ਬਹੁਤਾ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਤੇ ਆਪਣੇ ਅੰਮ੍ਰਿਤਸਰ, ਕਪੂਰਥਲਾ, ਜਲੰਧਰ ਦੇ ਭਾਗ ਹੋ ਗਏ, ਲੁਧਿਆਣੇ ਦੇ, ਬਰਨਾਲੇ ਦੇ ਤੇ ਸੰਗਰੂਰ ਦੇ, ਇਹਨਾਂ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਤੇ ਬਾਕੀ ਸਾਰਾ ਪੰਜਾਬ ਸਾਫ਼ ਦੇਖਣ ਨੂੰ ਮਿਲੂਗਾ। ਆਪਣੇ ਅੱਠ ਤੇ ਨੌ ਸਤੰਬਰ ਨੂੰ ਆਪਣੇ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਰੋ ਫਾਜ਼ਿਲਕਾ, ਬਠਿੰਡਾ, ਮਾਨਸਾ, ਬਰਨਾਲਾ, ਇਹਨਾਂ ਵਿੱਚ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲੂਗਾ। ਟੈਂਪਰੇਚਰ ਆਪਣੇ ਤੀਹ ਡਿਗਰੀ ਤੇ ਜਾ ਸਕਦੇ ਹਨ ਆਪਣੇ ਦਸ ਸਤੰਬਰ ਤੋਂ, ਤੇ ਦਸ ਸਤੰਬਰ ਨੂੰ ਵੀ ਲਗਭਗ ਮੌਸਮ ਦੀ ਇਹੀ ਕਹਾਣੀ ਹੈ।
ਮਤਲਬ ਆ ਗੱਲ ਕਰੀਏ ਹੁਣ ਕੋਈ ਖਾਸ ਮੀਂਹ ਦੀ ਉਮੀਦ ਨਹੀਂ ਹੈ। ਸੱਤ ਤਰੀਕ ਥੋੜ੍ਹਾ ਜਿਹਾ, ਸੱਤ ਅੱਠ ਥੋੜ੍ਹਾ ਜਿਹਾ ਮੀਂਹ ਜ਼ਿਆਦਾ ਦੇਖਣ ਨੂੰ ਮਿਲ ਸਕਦਾ, ਤੇ ਫੇਰ ਕੋਈ ਖਾਸ ਮੀਂਹ ਦੀ ਉਮੀਦ ਨਹੀਂ ਹੈ। ਉਹ ਵੀ ਆਪਣੇ ਦੁਆਬੇ ਦੇ ਏਰੀਏ 'ਚ ਜ਼ਿਆਦਾ ਥੋੜ੍ਹੇ ਜਿਹੇ ਮੀਂਹ ਦੇ ਆਸਾਰ ਹਨ। ਦੁਆਬੇ ਦੇ ਭਾਗ ਹੋ ਗਏ ਤੇ ਆਪਣੇ ਮਾਲਵੇ ਦੇ ਪੂਰਬੀ ਭਾਗ ਹੋਏ, ਇਹਨਾਂ 'ਚ ਥੋੜ੍ਹਾ ਜਿਹਾ ਮੀਂਹ ਦੇਖਣ ਨੂੰ ਮਿਲ ਸਕਦਾ ਸੱਤ ਅੱਠ ਤਰੀਕ ਨੂੰ ਥੋੜ੍ਹਾ ਜ਼ਿਆਦਾ। ਇਹ ਨਹੀਂ ਕਿ ਝੜੀ ਨੂੰ ਬਰਸਾਤ ਦੇਖਣ ਨੂੰ ਮਿਲੂਗੀ। ਬਾਕੀ ਬੱਦਲਵਾਈ ਪੰਜਾਬ ਵਿੱਚ ਹਲੇ ਟਰੈਵਲ ਕਰਦੇ ਰਹੂਗੀ। ਤੁਹਾਨੂੰ ਇੱਕ ਹੋਰ ਸਿਸਟਮ ਬਣਿਆ ਹੋਇਆ ਹੈ, ਆਪਣੇ ਰਾਜਸਥਾਨ ਦੇ ਭਾਗਾਂ ਦੇ ਕੋਲ ਸਿਸਟਮ ਪਹੁੰਚਿਆ ਹੋਇਆ ਹੈ। ਚੱਕਰਵਾਤੀ ਇੱਕ ਹੋਰ ਸਿਸਟਮ ਹੈ, ਬੰਗਾਲ ਦੀ ਖਾੜੀ ਤੋਂ ਉੱਠਿਆ ਹੈ, ਜੋ ਕਿ ਆਪਣਾ ਥੋੜ੍ਹੀ ਬਹੁਤੀ ਪੰਜਾਬ 'ਚ ਨਮੀ ਦੇ ਰਿਹਾ ਹੈ, ਜਿਸ ਕਾਰਨ ਬੱਦਲਵਾਈ ਹੱਲੇ ਆਪਣੇ ਬਿਲਕੁਲ ਸਾਫ਼ ਨਹੀਂ ਹੁੰਦੀ ਦਿਖਾਈ ਦੇ ਰਹੀ। ਬੱਦਲਵਾਈ ਹੱਲੇ ਆਪਣੇ ਹੱਲੇ ਦਸ ਸਤੰਬਰ ਤਾਈਂ ਬੱਦਲਵਾਈ ਲਗਭਗ ਦੇਖਣ ਨੂੰ ਮਿਲੂਗੀ, ਪੂਰੀ ਖੁੱਲ੍ਹ ਕੇ ਧੁੱਪ ਨਹੀਂ ਦੇਖਣ ਨੂੰ ਮਿਲੂਗੀ। ਆਪਣੇ ਅੱਠ ਨੌ ਤਰੀਕ ਤੋਂ ਬਾਅਦ ਥੋੜ੍ਹੀ ਜਿਹੀ ਧੁੱਪ ਵਿੱਚ ਵਾਧਾ ਦੇਖਣ ਨੂੰ ਮਿਲੂਗਾ। ਬਾਕੀ ਅੱਜ ਦੇ ਵਿੱਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਤੁਹਾਨੂੰ ਡੇਲੀ ਤੋਂ ਡੇਲੀ ਅਪਡੇਟ ਦਿੰਦੇ ਰਵਾਂਗੇ। ਕੋਈ ਜ਼ਿਲ੍ਹੇ ਦੇ ਵਿੱਚ ਇੱਕਦਮ ਬੱਦਲ ਕੋਈ ਕ੍ਰੀਏਟ ਹੋਇਆ, ਛੋਟੇ ਮੋਟੇ ਜ਼ਿਲ੍ਹੇ ਵਿੱਚ ਬੱਦਲ ਕ੍ਰੀਏਟ ਹੋ ਸਕਦੇ ਹਨ, ਜੇ ਕਿ ਆਪਣੇ ਇੱਕ ਦੋ ਜ਼ਿਲ੍ਹੇ ਨੂੰ ਕਵਰ ਕਰਦੇ ਹਨ, ਉੱਦਾਂ ਦੀ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਕੋਈ ਨਮੀ ਕਾਫੀ ਵਧੀ ਹੋਈ ਹੈ ਹਾਲੇ ਪੰਜਾਬ ਵਿੱਚ। ਬਾਕੀ ਤੁਹਾਨੂੰ ਆਪਾਂ ਅਪਡੇਟ ਡੇਲੀ ਤੋਂ ਡੇਲੀ ਦਿੰਦੇ ਰਵਾਂਗੇ, ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਡੇਲੀ ਦੀ ਅਪਡੇਟ ਮਿਸ ਨਾ ਹੋਵੇ। ਧੰਨਵਾਦ।